ਸਬੱਬ ਦੇ ਨਾਲ 1 ਜੁਲਾਈ ਨੂੰ ਟੈਲੀਫੋਨਿਕ ਗੱਲਬਾਤ ਹੁੰਦੀ ਹੈ। 28 ਜੂਨ ਨੂੰ ਉਹਨਾਂ ਨੂੰ ਰਾਤ ਨੂੰ ਅਟੈਕ ਹੁੰਦਾ ਹੈ ਤੇ ਉਹਨਾਂ ਨੂੰ ਇਮੀਡੀਏਟਲੀ ਉਹਨਾਂ ਜਿੱਥੇ ਉਹ ਠਹਿਰੇ ਸੀਗੇ, ਉੱਥੋਂ ਉਹਨਾਂ ਦੇ ਸਾਥੀ ਉਹਨਾਂ ਨੂੰ ICU 'ਚ ਦਾਖਲ ਕਰਾਉਂਦੇ ਨੇ, ਜਿਹੜੇ ਨੇੜਲਾ ਹਸਪੀਟਲ ਸੀਗਾ। 29th ਵੀ ਲੰਘ ਜਾਂਦੀ ਹੈ ਤੇ 30th ਨੂੰ, 30th ਜੂਨ ਨੂੰ ਉਹਨਾਂ ਨੂੰ ਵਾਪਸ ਹਸਪੀਟਲ ਦੇ ਕਮਰੇ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਤੇ ਮੈਨੂੰ ਮੇਰੇ ਮਿੱਤਰ ਬਾਹਰੋਂ ਦੱਸਦੇ ਨੇ ਕਿ ਉਹਨਾਂ ਨੂੰ ਕਮਰੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਦੀ ਕੰਡੀਸ਼ਨ ਬੈਟਰ ਹੈ। 1 ਤਰੀਕ ਨੂੰ ਮੈਂ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮੇਰੀ ਉਹਨਾਂ ਦੇ ਨਾਲ ਗੱਲ ਕਰਾਓ ਤੇ ਉਹ ਮੇਰੀ ਟੂ ਵੇ ਤੇ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ। 10-12 ਮਿੰਟ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਦੀ ਆਵਾਜ਼ ਬਿਲਕੁਲ ਠੀਕ ਸੀ, ਪੂਰੀ ਦਮਦਾਰ ਸੀ ਔਰ ਮੈਂ ਉਹਨਾਂ ਨੂੰ ਦੋ ਵਾਰ ਕਿਹਾ ਕਿ ਭਾਜੀ, ਤੁਹਾਡੀ ਆਵਾਜ਼ ਤੋਂ ਨਹੀਂ ਲੱਗਦਾ ਕਿ ਤੁਸੀਂ ਹਸਪੀਟਲ ਦੇ ਬੈੱਡ ਤੇ ਹੋ। ਔਰ ਮੈਨੂੰ ਕਹਿੰਦੇ ਨੇ ਕਿ ਇਹ ਪਰਮਾਤਮਾ ਦੀ ਮਿਹਰ ਹੈ ਕਿ ਮੇਰੇ 'ਚ ਇੱਕ will power ਹੈ ਕਿ ਮੈਂ ਆਪਣੇ ਆਪ ਨੂੰ ਤੇਰੇ ਨਾਲ ਗੱਲ ਕਰ ਰਿਹਾ ਤੇ ਮੈਂ ਆਪਣੇ ਆਪ ਨੂੰ ਸਮਝਦਾ ਕਿ ਮੇਰਾ ਹੁਣ ਸਮਾਂ ਆ ਗਿਆ ਔਰ ਮੈਂ ਅਗਲੇ ਸਫ਼ਰ ਦੇ ਲਈ ਪੂਰੀ ਤਰ੍ਹਾਂ ਨਾਲ ਮੈਂਟਲੀ ਪ੍ਰਪੇਅਰ ਹਾਂ, ਕਿਉਂਕਿ ਮੈਨੂੰ ਡਾਕਟਰਸ ਨੇ ਕਿਹਾ ਕਿ ਬਾਈਪਾਸ ਸਰਜਰੀ ਹੋਏਗੀ, ਤੁਹਾਡੀ ਆਰਟਰੀ 90% ਬਲੌਕ ਹੈ। ਤੇ ਕਹਿੰਦੇ ਨੇ ਕਿ ਮੈਂ ਇਹਨਾਂ ਨੂੰ ਰਿਫਿਊਜ਼ ਕਰ ਦਿੱਤਾ ਹੈ ਕਿ ਮੈਂ
ਸਰਜਰੀ ਨਹੀਂ ਕਰਾਉਣੀ।
ਬਾਈਪਾਸ ਨਹੀਂ ਕਰਾਣੀ, ਅਗਰ ਤੁਸੀਂ ਸਟੰਟ ਪਾਣੇ ਨੇ ਤੇ ਪਾ ਦਿਓ। ਉਹ ਕਹਿੰਦੇ ਕਿ ਦੋ ਆਰਟਰੀਜ਼ ਜਿਹੜੀਆਂ ਨੇ ਪਾਰਸ਼ਲ ਬਲੌਕ ਨੇ, ਉੱਥੇ ਸਟੰਟ ਕੰਮ ਆ ਜਾਏਗਾ, ਪਰ ਜਿਹੜੀ 90% ਬਲੌਕੇਜ ਹੈ ਨਾ, ਉਹਦੇ ਤੇ ਸਟੰਟ ਨੇ ਕੰਮ ਨਹੀਂ ਕਰਨਾ ਤੇ ਬਾਈਪਾਸ ਕਰਵਾਉਣੀ ਪੈਣੀ ਹੈ। ਤੇ ਕਹਿੰਦੇ ਮੈਂ ਉਹਨਾਂ ਨੂੰ ਕਹਿ ਤਾ ਕਿ ਮੈਂ ਪ੍ਰਪੇਅਰ ਹਾਂ ਅਗਲੇ ਸਫ਼ਰ ਲਈ, ਤੁਸੀਂ ਮੈਨੂੰ ਜਿੰਨੇ ਦਿਨ ਮੈਡੀਸਨਸ ਤੇ ਮੇਰੇ ਨਿਕਲਦੇ ਨੇ, ਮੈਂ ਉਨੀ ਦੇਰ ਕੱਢਣਾ ਚਾਹਾਂਗਾ, ਮੈਂ ਆਪਣੇ ਸਰੀਰ ਨੂੰ ਹੋਰ ਕਸ਼ਟ ਨਹੀਂ ਦੇਣਾ। ਔਰ ਉਹ ਕਹਿੰਦੇ ਕਿ ਮੇਰੇ ਕੋਲ ਹੁਣ ਇੰਨੀ ਮੇਰੇ ਸਰੀਰ ਕੋਲ ਤਾਕਤ ਨਹੀਂ ਹੈ ਕਿ ਮੈਂ ਬਾਈਪਾਸ ਸਰਜਰੀ ਕਰਾ ਕੇ ਤੇ ਆਪਣੀ ਬਾਕੀ ਦੀ ਜ਼ਿੰਦਗੀ ਬੈੱਡ ਤੇ ਬਿਤਾਵਾਂ। ਤੇ ਮੈਨੂੰ ਕਹਿੰਦੇ ਨੇ ਕਿ ਤੁਸੀਂ ਮੇਰੀ ਚਿੰਤਾ ਨਾ ਕਰਨਾ, ਮੈਂ ਬਿਲਕੁਲ ਤਿਆਰ ਹਾਂ ਤੇ ਤੁਸੀਂ ਆਪਣਾ ਜਿਹੜਾ ਸੰਘਰਸ਼ ਜਿਸ ਤਰ੍ਹਾਂ ਚਲਾ ਚਲਾ ਰਹੇ ਹੋ, ਇਹਨੂੰ ਜਾਰੀ ਰੱਖਣਾ। ਤੇ ਮੈਂ ਅੱਗੋਂ ਹੌਸਲਾ ਦਿੱਤਾ ਕਿ ਨਹੀਂ ਭਾਈ ਸਾਹਿਬ, ਕੋਈ ਨਾ ਕੋਈ ਵੇ ਆਊਟ ਨਿਕਲ ਆਏਗਾ। ਤੇ ਮੈਨੂੰ ਕਹਿੰਦੇ ਹਾਂ, ਜਿਨ੍ਹਾਂ ਜਿਨ੍ਹਾਂ ਲੋਕਾਂ ਕੋਲ ਮੈਂ ਹਾਂ ਤੇ ਜਿਹੜੇ ਡਾਕਟਰਸ ਨੇ ਉਹ ਆਪਸ ਵਿੱਚ ਹੁਣ ਡਿਸਾਈਡ ਕਰ ਰਹੇ ਨੇ ਕਿ ਸਟੰਟ ਪਾਣਾ ਹੈ, ਨਹੀਂ ਪਾਣਾ, ਜਾਂ ਫਰਦਰ ਕੋਰਸ ਆਫ ਐਕਸ਼ਨ ਕੀ ਹੈ, ਉਹ ਡਿਸਾਈਡ ਕਰਨਗੇ, ਪਰ ਮੈਂ ਉਹਨਾਂ ਨੂੰ ਬਾਈਪਾਸ ਲਈ ਮਨਾ ਕਰ ਦਿੱਤਾ ਹੈ। ਸੋ ਇਸੇ ਤਰ੍ਹਾਂ ਸਾਡੀਆਂ ਗੱਲਾਂ ਹੁੰਦੀਆਂ ਨੇ, ਕੁਝ ਹੋਰ ਗੱਲਾਂ ਆਰਗੇਨਾਈਜੇਸ਼ਨਸ ਬਾਰੇ ਹੁੰਦੀਆਂ ਨੇ, ਕੁਝ ਭਵਿੱਖ ਬਾਰੇ ਹੁੰਦੀਆਂ ਨੇ। ਤੇ ਮੈਂ ਕਿਹਾ ਚਲੋ ਫਿਰ ਮੈਂ ਦੁਬਾਰਾ ਤੁਹਾਨੂੰ ਫੋਨ ਕਰਾਂਗਾ, ਤੁਸੀਂ ਹੁਣ ਆਰਾਮ ਕਰੋ।
2 ਤਰੀਕ ਨੂੰ ਮੈਨੂੰ ਸ਼ਾਮ ਨੂੰ ਇਹ ਮੈਨੂੰ ਦੱਸਿਆ ਜਾਂਦਾ ਕਿ 1 ਤਰੀਕ ਰਾਤ ਨੂੰ ਉਹਨਾਂ ਨੂੰ ਸਾਹ ਦੀ ਥੋੜੀ ਪ੍ਰੋਬਲਮ ਆਈ ਸੀਗੀ। ਹਾਂ, ਮੈਨੂੰ ਉਹਨਾਂ ਨੇ ਇੱਕ ਗੱਲ ਜ਼ਰੂਰ ਆਪਣੇ ਆਪ ਖੁਦ ਕਹੀ ਹੈ ਕਿ ਜਿੱਥੋਂ ਮੇਰੀ ਐਂਜੀਓਗ੍ਰਾਫਿਕ ਹੋਈ ਹੈ ਨਾ, ਉਸ ਜਗ੍ਹਾ ਤੋਂ ਬਲੱਡ ਬੰਦ ਨਹੀਂ ਹੋਇਆ, ਰਿਸ ਰਿਹਾ।
ਹੂੰ ਹੂੰ ਹੂੰ
ਠੀਕ ਹੈ। ਤੇ ਮੈਂ ਅਗਲੇ ਦਿਨ ਪੁੱਛਿਆ ਤੇ ਕਹਿੰਦੇ ਨੇ ਕਿ ਮੇਰੇ ਦੋਸਤਾਂ ਨੇ ਦੱਸਿਆ ਕਿ ਹੁਣ ਉਹ ਬੈਟਰ ਨੇ ਤੇ ਗੱਲਬਾਤ ਕਰਦੇ ਨੇ। 2 ਤਰੀਕ ਰਾਤ ਤੱਕ ਸਭ ਠੀਕ ਸੀਗਾ।